ਆਓ ਆਓ ਆਓ, ਕਿਆ ਬਾਤ ਹੈ। ਮੈਂ ਕਿਹਾ ਬੱਚੇ ਕਦ ਵੱਡੇ ਹੋ ਜਾਂਦੇ ਪਤਾ ਹੀ ਨਹੀਂ ਲੱਗਦਾ ਹੈ। ਇਹ ਤੇਰੇ ਇਲਾਕੇ ਚੋਂ ਆ ਬਈ ਮਾਸ਼ਾ ਜੀ। ਪਹਿਲਾਂ ਤਾਂ ਇਹ ਤੁਹਾਨੂੰ ਪਤਾ ਇਹ ਬਠਿੰਡੀਅਨ ਹੈ, ਬਠਿੰਡਾ ਤੋਂ ਤੁਹਾਡੇ ਇਲਾਕੇ ਤੋਂ।
ਹਾਂ, ਮੈਂ ਹੁਣ ਸਿਆਣ ਚ ਆਇਆ ਮੈਨੂੰ
ਇਹ Voice of Punjab ਛੋਟਾ ਚੈਂਪ ਸੀਜ਼ਨ 4 ਦਾ ਵਿਨਰ ਰਿਹਾ ਪੰਕਜ ਦਾਸ।
ਹੁਣ ਦਾੜੀ ਮੁੱਛਾਂ ਆ ਗਈਆਂ ਉਹਨਾਂ ਨੂੰ, ਵੱਡਾ ਹੋ ਗਿਆ ਹੁਣ ਇਹ।
ਕੀ ਬਾਤ।
ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਆ ਜਾਵੇ ਤੈਨੂੰ ਅੱਖੀਆਂ ਉਡੀਕਦੀਆਂ, ਜਾ ਤੈਨੂੰ ਅੱਖੀਆਂ ਉਡੀਕਦੀਆਂ।
The winner is Pankaj Das! So I will present Voice of Punjab Chota Champ Season 4 the winner ਹੈ ਪੰਕਜ ਦਾਸ, ਜਿਸ ਨੂੰ PTC punjabi ਵੱਲੋਂ ਮਿਲ ਰਿਹਾ ਹੈ 1 ਲੱਖ ਰੁਪਏ ਦਾ ਕੈਸ਼ ਪ੍ਰਾਈਜ਼।
ਸ਼ੁਰੂ ਹੋ ਜਾ, ਚੱਲ ਸ਼ਾਬਾਸ਼।
ਸੋ ਮੈਂ ਭਾਜੀ ਤੁਹਾਡਾ ਹੀ ਇੱਕ Song ਜਿੰਨੀ ਬੀਤੀ।
ਹਾਂ ਹਾਂ ਹਾਂ
ਓ ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਓ ਜਾਂਦੀ ਜਾਂਦੀ ਹੈ ਮੈਨੂੰ ਕਹਿ ਗਈ, ਤੇਰੀ ਮੇਰੀ ਖਤਮ ਕਹਾਣੀ, ਓ ਤੇਰੀ ਮੇਰੀ ਖਤਮ ਕਹਾਣੀ, ਗੱਲ ਦਿਲ ਤੇ ਨਾ ਲਾਵੀਂ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ, ਹਾਏ ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ। ਕੀ ਸੁਣਾਵਾਂ ਗੱਲ ਸੁਰਿੰਦਰਾ ਆਪਣੀ।
ਅੱਛਾ ਪੰਕਜ, ਠੀਕ ਹੈ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼
ਵਾਹ ਬਈ ਵਾਹ ਵਾਹ, ਵੈਰੀ
ਕਿਆ ਬਾਤ ਹੈ, ਜਿਉਂਦਾ
ਸ਼ਾਬਾਸ਼,
ਗੁੱਡ ਵੈਰੀ ਗੁੱਡ।
ਰਹਿ, ਖੁਸ਼ ਰਹਿ ਯਾਰ।
ਬਹੁਤ ਅੱਛੇ। ਅੱਛਾ ਬੱਚੇ, ਸਿਲੈਕਟ ਤੂੰ ਹੋ ਗਿਆ, ਇਹ ਤਾਂ ਕੋਈ ਸ਼ੱਕ ਹੀ ਨਹੀਂ ਹੈ। ਦੇਖੋ, Voice of Punjab season 60 ਤੈਨੂੰ ਅਸੀਂ ਸਿਲੈਕਟ ਕਰ ਰਹੇ ਹਾਂ Ludhiana Auditions 'ਚ।
Thank you sir, thank you.
ਕਹਾਣੀ ਗੱਲ ਦਿਲ ਤੇ ਨਾ ਲਾਵੀਂ, ਜਿੰਨੀ ਬੀਤੀ ਚੰਗੀ ਬੀਤੀ ਤੂੰ ਮੈਨੂੰ ਭੁੱਲ ਜਾਵੀਂ, ਹਾਏ ਜਿੰਨੀ ਬੀਤੀ ਚੰਗੀ।
ਵਾਹ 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 ਬੱਚੇ, thank you. ਤਮੰਨਾ ਜੀ ਸੁਣਾਓ।
ਹੋ ਮੈਂ ਇੱਥੇ ਤੇ ਢੋਲਾ ਮੇਰਾ ਰਹੀਏ, ਟੁੱਟ ਜਾਣ ਗੱਡੀ ਦੇ ਪਹੀਏ। ਮੈਂ ਇੱਥੇ ਤੇ ਢੋਲਾ ਮੇਰਾ ਰਹੀਏ, ਟੁੱਟ ਜਾਣ ਗੱਡੀ ਦੇ ਪਹੀਏ। ਜਿਹੜੀ ਲੈ ਸੱਜਣਾ ਨੂੰ ਗਈ ਏ, ਜਿਹੜੀ ਲੈ ਸੱਜਣਾ ਨੂੰ ਗਈ ਏ, ਮੇਰੇ ਆਵੇ ਮਿੱਟੀ ਲੱਗ ਗਈ ਵੇ ਟੈਰਾਂ ਤੇ, ਸੱਜਣ ਮਨਾ ਲਾਂਗੇ ਹੱਥ ਰੱਖ ਕੇ ਪੈਰਾਂ ਤੇ ਹੋ।
ਬਹੁਤ ਅੱਛੇ, ਬਹੁਤ ਅੱਛੇ। ਲਓ ਜੀ ਕਿੱਟੂ ਜੀ, ਮੇਰੇ ਵੱਲੋਂ ਤਾਂ ਹਾਂ ਹੈ ਇਸ ਬੱਚੀ ਨੂੰ, ਤੁਸੀਂ ਦੱਸੋ ਜੀ ਹੁਣ।
ਗੁੱਡ ਹੈ, ਵਧੀਆ, ਸ਼ਾਬਾਸ਼।
ਸ਼ਾਬਾਸ਼ Kittu ਜੀ, ਦਿਓ ਬੱਚੀ ਨੂੰ ਆਸ਼ੀਰਵਾਦ ਦਿਓ।
Thank you sir.
ਆਓ ਬੇਟਾ।
ਆਓ ਜੀ,
Voice of Punjab.
ਆਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰਪਾਲ ਸਿੰਘ ਜੀ, ਆ ਜਾ, ਸੁਣਾ ਵੀ ਚੱਲ, ਸ਼ਾਬਾਸ਼।
ਓ ਸਾਥੋਂ ਚਾਰਿਆ ਨਹੀਂ ਜਾਂਦਾ ਤੇਰਾ ਮਾਲ ਨੀ, ਹਾਂ ਚੂਰੀ ਖਾਧੀ ਨਹੀਂ ਉਹ ਜਾਂਦੀ 12 ਸਾਲ ਨੀ। ਸਾਥੋਂ ਚਾਰਿਆ ਨਹੀਂ ਜਾਂਦਾ ਤੇਰਾ ਮਾਲ ਨੀ, ਚੂਰੀ ਖਾਧੀ ਨਹੀਂ ਉਹ ਜਾਂਦੀ 12 ਸਾਲ ਨੀ।
ਆ ਟੁਕ ਟੁਕ ਗੁੜੁਕ ਟੁਕ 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 ਟੁਕ
ਹਾਂ ਅਸੀਂ ਤਖਤ ਹਜ਼ਾਰਾਂ ਨੀ ਉਹ ਛੱਡਣਾ ਨੀ ਇੱਕ ਤੇਰੇ ਝੰਗ ਬਦਲੇ। ਸਾਥੋਂ ਮੁੰਦਰਾਂ
ਹਾਏ ਓਏ
ਟੁਕ
ਆ ਸਾਥੋਂ ਮੁੰਦਰਾਂ ਪਵਾਈਆਂ ਨੀ ਉਹ ਜਾਣੀਆਂ ਕੰਨਾਂ ਚ ਗੋਰੇ ਰੰਗ ਬਦਲੇ। ਮੁੰਦਰਾਂ ਪਵਾਈਆਂ ਨੀ ਉਹ ਜਾਣੀਆਂ ਕੰਨਾਂ ਚ ਗੋਰੇ ਰੰਗ ਬਦਲੇ।
ਜਾਣੀਆਂ ਨੀ ਇੱਕ ਤੇਰੇ ਰੰਗ ਬਦਲੇ।
ਆਓ ਬੱਲੇ ਓ ਸ਼ਾਬਾਸ਼ ਤੇਰੇ ਮੁੰਡਿਆ, ਵਾਹ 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 ਵਾਹ।
ਵੀ ਵਾਹ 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 ਵੀਰਪਾਲ, ਬਹੁਤ ਘੈਂਟ ਯਾਰ, ਕੀ ਬਾਤ ਹੈ, ਇਹ ਹੈ ਜੋਸ਼ ਵਾਲਾ ਗਾਣਾ
ਕੀ ਬਾਤ ਹੈ ਯਾਰ।
ਕਿੱਟੂ ਸਾਹਿਬ, ਲਓ ਜੀ, ਦਿਓ
ਸਭ।
ਯਾਰ ਮੈਨੂੰ ਮਾਣ ਆ ਵੀ ਮੇਰੀ ਇੱਜ਼ਤ ਰੱਖ ਲਈ ਭਰਾਵਾ।
ਬੱਚੇ ਨੂੰ।
ਆ ਜਾ ਹੁਣ, ਕੀ ਬਾਤ ਹੈ।
Voice of Punjab.
ਆ ਵੀ ਵੰਸ਼,
ਸਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ।
ਸਰ। ਹਾਂਜੀ ਸਰ, ਮੈਂ ਹਰ ਰੋਜ਼ ਦਾ ਲੜਨਾ ਚੰਗਾ ਨਹੀਂ ਗਜ਼ਲ।
ਕੀ ਸੁਣਾਓਗੇ? ਅੱਛਾ ਸੁਣਾਓ।
ਹਾਂਜੀ ਸਰ। ਹਰ ਰੋਜ਼ ਦਾ ਲੜਨਾ ਚੰਗਾ ਨਹੀਂ, ਕਦੇ ਪਿਆਰ ਦੀ ਗੱਲ ਵੀ ਕਰਿਆ ਕਰ। ਇਸ ਰੂਪ ਦਾ ਏਡਾ ਮਾਨ ਨਾ ਕਰ, ਇਸ ਰੂਪ ਦਾ ਏਡਾ ਮਾਨ ਨਾ ਕਰ, ਜੇ ਤੂੰ ਸੋਹਣੀਏ ਰੱਬ ਤੋਂ ਡਰਿਆ ਕਰ। ਹਰ ਰੋਜ਼ ਦਾ ਲੜਨਾ ਚੰਗਾ ਨਹੀਂ।
ਵੰਸ਼, ਇਹ ਗੱਲ ਪਤਾ ਲੱਗ ਗਈ ਕਿ ਤੇਰੇ ਕੋਲ ਗਾਇਕੀ ਹੈਗੀ ਹੈ।
ਹਾਂਜੀ ਸਰ, thank.
ਦੇਖ ਬੱਚੇ, ਮੈਨੂੰ ਰੱਟੇ ਵਾਲੀ ਗਾਇਕੀ, ਘੋਟੇ ਵਾਲੀ
ਹਾਂਜੀ ਸਰ।
ਇਹ ਰੱਟੇ ਵਾਲੀ ਗਾਇਕੀ ਹੈ, ਰੱਟੇ ਨੂੰ ਵੀ ਵਧਾ ਕੇ ਲਾਈ ਇਹਨਾਂ ਤੋਂ।
ਗਾਇਕੀ ਤੋਂ ਮੈਨੂੰ ਪਸੰਦ ਨਹੀਂ ਹੈ। ਜੇ ਰੱਟੇ ਵਾਲੀ ਵੀ ਗਾਉਣੀ ਹੈ ਤਾਂ ਫਿਰ ਦਿਲ ਤੋਂ ਗਾਓ, ਕਿਉਂਕਿ ਜਦੋਂ ਕੋਈ ਆਰਟਿਸਟ ਦਿਲ ਤੋਂ ਗਾ ਕੇ ਜਾਂਦਾ, ਜਿਸ ਤਰ੍ਹਾਂ ਹੁਣ ਹੀ ਇਸੀ ਰਾਊਂਡ 'ਚ ਤਿੰਨ ਬੱਚੇ ਗਾ ਕੇ ਗਏ ਨੇ, ਉਹਨਾਂ ਨੂੰ ਸੁਣਦਿਆਂ ਸਾਰ ਇਸ ਤਰ੍ਹਾਂ ਫੀਲਿੰਗ ਆਉਂਦੀ ਹੈ ਕਿ ਇਹ ਬੱਚਾ
ਹਾਂਜੀ
ਇਹਦੇ ਚ ਇਰਾਦੇ ਤੂੰ ਜ਼ਰੂਰ ਲਾਇਆ, ਪਰ ਸੌਰੀ ਸੇ that brother, ਇਹ ਚ ਫੀਲ ਨਹੀਂ ਸੀ ਗਾਣੇ 'ਚ ਜਿਹੜਾ ਤੂੰ ਗਾਇਆ ਹੁਣ।
ਡਿਜ਼ਰਵ ਕਰਦਾ ਹੈ।
ਇਹ ਚ ਇਰਾਦੇ ਜ਼ਰੂਰ ਤੂੰ ਫੀਲ ਵਾਲੇ ਲਾਏ ਹੈ ਹਨਾ, ਪਰ ਗਾਣੇ 'ਚ ਤੇਰੇ 'ਚ ਫੀਲ ਪੂਰਾ ਨਹੀਂ ਸੀਗਾ ਤੂੰ।
ਹਾਂਜੀ ਹਾਂਜੀ ਸਰ। ਸਰ ਮੈਂ ਕੋਸ਼ਿਸ਼ ਕਰ
ਸੋ 2 ਅਗੇਂਸਟ 1 ਹੈ, ਮੇਰੀ ਹਜੇ ਵੀ ਨਾ ਹੀ ਹੈ, ਬਟ ਕੋਈ ਗੱਲ ਨਹੀਂ, ਆਪਾਂ ਅਗਲੇ ਰਾਊਂਡ 'ਚ ਦੇਖਾਂਗੇ। ਠੀਕ ਹੈ ਪਾਸ਼ੇ,
ਠੀਕ ਹੈ, ਮੈਂ ਵੀ 50-50 ਦਿੰਦਾ, ਮੈਨੂੰ ਇੰਨਾ ਕੋਈ ਚੰਗਾ ਤੇਰਾ ਲੱਗਿਆ ਨਹੀਂ, ਤੈਨੂੰ ਸਹੀ ਦੱਸਾਂ ਮੈਂ।
ਸੋ ਹਾਂਜੀ ਸਰ।
ਆਓ ਪਲੀਜ਼ ਆਓ।
ਆ ਜਾ।
ਕਰੁਣਾ ਹੰਸ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹਨੂੰ ਮੈਂ ਚੰਗੀ ਤਰ੍ਹਾਂ ਜਾਣਦਾ।
ਅੱਛਾ ਜੀ, ਵਾਹ ਵਾਹ।
ਲੁਧਿਆਣੇ ਦੀ ਹੈ ਇਹ, ਸਾਡੇ ਕੋਲ ਵੌਇਸ ਆਫ ਪੰਜਾਬ ਛੋਟਾ ਚੈਂਪ ਦੇ ਵਿੱਚ ਵੀ ਆਈ ਸੀ।
ਮਾਇਆ ਤੂੰ ਵਾਦਾ ਕਰ, ਕਦੇ ਦੂਰ ਨਾ ਜਾਵੇਂਗਾ, ਤੂੰ ਮੇਰੇ ਬਾਝੋਂ ਕਿਤੇ ਹੋਰ ਨਾ ਲਾਵੇਂਗਾ। ਵੇ ਮੈਂ ਤੇਰੀ ਹੋ ਗਈ ਆਂ, ਮੈਨੂੰ ਰੋਣ ਨਾ ਦੇਵੀਂ, ਐਨਾ ਮੇਰੀਆਂ ਅੱਖੀਆਂ ਚੋਂ ਹੰਝੂ ਚੋਣ ਨਾ ਦੇਵੀਂ।
ਕਿ ਹੋ ਗੁੱਡ, ਫਿਰ ਤਾਂ ਅੱਛਾ ਗਾਓਗੇ, ਸੋਚ ਸਕਦੇ।
ਅੱਛਾ ਜੀ,
ਹੁਣ ਇਹ ਨਹੀਂ ਦੱਸਣਾ ਕਿ ਇਹਨੇ ਕਿੰਨੀ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਕਿੰਨੀ ਤਿਆਰੀ ਕੀਤੀ ਹੈ। ਚੱਲ ਪੁੱਤਰਾ
ਕਿੰਨੀ ਤਿਆਰੀ ਕੀਤੀ ਹੈ?
ਹਾਂ, ਦੇਖੋ ਸ਼ਾਹਜੋ ਬੇਟਾ।
ਛਾ ਜਾ, ਸੁਣਾ।
ਨੀ ਰਾਂਝਾ ਜੋਗੜਾ ਬਣ ਆਇਆ, ਨੀ ਰਾਂਝਾ ਜੋਗੜਾ ਬਣ ਆਇਆ, ਇਸ ਜੋਗੀ ਦੀ ਕੀ ਏ ਨਿਸ਼ਾਨੀ, ਕੰਨ ਵਿੱਚ ਮੁੰਦਰਾਂ, ਗਲ ਵਿੱਚ ਗਾਨੀ, ਇਸ
ਹਾਂ, ਵਾਹ
ਏ
ਜੋਗੀ ਦੇ
ਆਹਾ,
ਸੂਰਤ ਉਸ ਦੀ ਯੂਸਫ ਸਾਨੀ, ਐਸ ਅਲਫੋ ਅਹਦ ਬਣਾਇਆ, ਜੋਗੜਾ ਬਣ ਆਇਆ,
ਵਾਹ, ਟਾ ਟਾ ਆ,
ਵਾਹ ਵਾਹ ਵਾਹ,
ਨੀ ਰਾਂਝਾ ਜੋਗੜਾ ਬਣ, ਜੋਗੜਾ ਬਣ ਆਇਆ।
ਵਾਹ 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 ਵਾਹ, ਬਹੁਤ ਖੂਬ, ਬਹੁਤ ਖੂਬ।
ਗਾਇਆ ਸੋਹਣਾ, ਪਰ ਅਸੀਂ ਗਾਣਿਆਂ ਦੀ ਜਿਹੜੀ ਪੰਜਾਬੀ ਗਾਣੇ ਤਿਆਰ ਕਰਕੇ ਆਉਣੇ ਪੈਣੇ ਆ, ਠੀਕ ਹੈ।
ਪੱਕਾ।
ਲਓ ਸਰ, ਕਿੱਟੂ ਸਾਹਿਬ ਕਰੋ ਆਨਰ ਪਲੀਜ਼ ਬੱਚੇ ਨੂੰ।
ਕਰੋ ਭਾਜੀ।
Voice of Punjab.
Namaste sir.
ਨਮਸਤੇ ਜੀ, ਪ੍ਰਾਂਚੀ ਰਾਣਾ, ਕਿੱਥੋਂ ਆਏ ਤੁਸੀਂ?
New Delhi.
New Delhi audition ਕੇ ਲਈ ਆਏ ਹੋ ਸਰ?
ਹਾਂਜੀ ਸਰ।
Thank
Rana ਜੀ, ਮਿਊਜ਼ਿਕ सीखते हो आप?
ਹਾਂਜੀ ਸਰ।
ਜੀ, ਸੁਣਾਓ ਜੀ।
ਚਲੋ ਗਾਓ।
ਦਮ ਨਾਲ ਦਮ ਭਰਾਂਗੇ ਰਾਂਝਿਆ ਵੇ, ਜਿਵੇਂ ਕਵੇਗਾ ਕਰਾਂਗੇ ਰਾਂਝਿਆ ਵੇ, ਜਿਵੇਂ ਕਵੇਗਾ ਕਰਾਂਗੇ ਰਾਂਝਿਆ ਵੇ।
ਵਾਹ, ਬਹੁਤ ਅੱਛੇ।
ਮੇਰਾ ਜਿਸਮ ਤੇ ਜਾਨ ਈਮਾਨ ਵੀ ਤੂੰ, ਮੇਰਾ ਰੱਬ ਰਸੂਲ ਕੁਰਾਨ ਵੀ ਤੂੰ, ਮੇਰਾ ਰੱਬ ਰਸੂਲ ਕੁਰਾਨ ਵੀ ਤੂੰ,
ਕੁਰਾਨ ਵਿੱਚ, ਵਾਹ ਵਾਹ ਵਾਹ,
ਵਾਹ ਵਾਹ ਵਾਹ।
ਤੇਰਾ ਪਾਣੀ ਵੀ ਭਰਾਂਗੀ ਰਾਂਝਿਆ ਵੇ, ਤੇਰਾ ਪਾਣੀ ਵੀ ਭਰਾਂਗੀ ਰਾਂਝਿਆ ਵੇ, ਜਿਵੇਂ ਕਵੇਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਗਾ ਕਰਾਂਗੀ ਰਾਂਝਿਆ ਵੇ।
ਬਹੁਤ ਅੱਛੇ,
ਵਾਹ।
ਬਹੁਤ ਅੱਛੇ, ਵਾਹ ਵਾਹ ਵਾਹ, ਬਹੁਤ ਅੱਛੇ।
Thank you so much, sir.
ਕਹੂੰਗਾ ਵੀ ਇਹਨਾਂ ਦੇ ਕਮੈਂਟਸ ਜੋ ਇਹਨਾਂ ਨੇ ਕਹਿਣਾ ਉਹ ਅਲੱਗ ਗੱਲ ਹੈ।
ਪ੍ਰਿਆਂਸ਼ੀ, ਪ੍ਰਿਆਂਸ਼ੀ,
ਮੇਰੇ ਵੱਲੋਂ ਬਿਗ ਜੈਸ।
ਬਹੁਤ ਸਵੀਟ ਵੌਇਸ ਆ ਤੁਹਾਡੀ ਤੇ ਬਹੁਤ ਪਿਆਰ ਨਾਲ ਗਾਇਆ।
Thank you so much, sir.
ਆਈਏ ਆਪਾਂ ਟਿਕਟ ਲੈ ਜਾਈਏ।
ਮੇਰਾ ਜਿਸਮ ਤੇ ਜਾਨ ਈਮਾਨ ਵੀ ਤੂੰ, ਮੇਰਾ ਜਿਸਮ ਤੇ ਜਾਨ ਈਮਾਨ ਵੀ ਤੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਅਮਨਪ੍ਰੀਤ ਸਿੰਘ, ਅੱਛਾ ਸੁਣਾਇਓ, ਜੋ ਵੀ ਸੁਣਾਓਗੇ ਦਿਲੋਂ ਸੁਣਾਇਓ।
ਜੀ ਸਰ। ਜੀ।
ਆਓ ਸੁਣਾਓ।
ਆ ਜਾਓ।
ਹੋਕਾ ਸੱਜਣਾ ਦਾ ਜਦ ਵਿੱਚ ਅਸਮਾਨੀ ਗੂੰਜੇ ਨੀ, ਸੁਣ ਕੇ ਬੋਲ ਤੂੰ ਮੇਰੇ ਮੁੰਡਿਆ ਝੂਮਰ ਪਾਇਆ। ਸਾਰੰਗੀ ਵੱਜੀ ਸੀ ਜਦ ਪਾਰਸ ਦੇ ਜੋਗੀ ਦੀ, ਹੋ ਵੱਜਿਆ ਢੋਲ ਤੇ ਉਹਨੇ ਵਿਸ਼ੀਰ ਨਾਗ ਨਚਾਇਆ। ਇਹ ਸੰਗੀਤ ਤੁਰੋਂ ਹੀ ਲਿਖਿਆ ਬਣਿਆ ਆਂਦਾ ਹੈ, ਤਾਈਓ ਬੁੱਲੇ ਨਾਨਕ ਤੇ ਮਰਦਾਨੇ ਗਾਇਆ।
ਬੱਚੇ, ਗਾ ਤੇ ਤੂੰ ਬਹੁਤ ਅੱਛਾ ਰਿਹਾ, ਪਰ ਜੇ ਫੋਕਸਡ ਹੋ ਕੇ ਕੰਮ ਕਰੋਗੇ, ਇਹ ਸੋਚ ਕੇ ਕਿ ਮੈਂ ਬਹੁਤ ਵੱਡੇ ਕੰਪੀਟੀਸ਼ਨ 'ਚ ਜਾ ਰਿਹਾ, ਮੇਰੇ ਕੋਲ ਇੱਕ ਵੀ ਮੌਕਾ ਨਹੀਂ ਗਲਤੀ ਕਰਨ ਦਾ, ਤੇ ਤਾਂ ਅਸੀਂ ਇੱਕ ਚਾਂਸ ਲੈ ਸਕਦੇ ਹਾਂ ਤੁਹਾਡੇ ਉੱਤੇ, ਜੇ ਵਾਅਦਾ ਕਰਦੇ ਹੋ ਤੇ।
ਜੀ ਜੀ ਸਰ, ਬਿਲਕੁਲ ਸਰ, ਵਾਅਦਾ ਜੀ।
ਕਰ ਵਾਅਦਾ।
ਹੋਰ ਫੋਕ ਚੀਜ਼ਾਂ ਤਿਆਰ ਕਰਕੇ ਆਏ, ਚੰਗਾ, ਠੀਕ ਹੈ।
ਬਿਲਕੁਲ ਬਿਲਕੁਲ ਸਰ, Okay okay sir.
Kittu ਜੀ, ਦਿਓ ਬੱਚੇ ਨੂੰ ਪਿਆਰ ਜੀ।
Voice of Punjab.
Rajveer Singh ji.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਰਾਜਵੀਰ ਜੀ, ਕੀ ਹਾਲ ਚਾਲ?
ਬਹੁਤ ਵਧੀਆ ਸਰ।
ਵੈਰੀ ਗੁੱਡ। ਕਿੱਥੋਂ ਆਏ ਹੋ?
ਮੈਂ ਸਰ ਗੁਰਦਾਸਪੁਰ ਤੋਂ ਜੀ।
ਵੈਰੀ ਗੁੱਡ, ਵਧੀਆ ਵਧੀਆ, ਸੁਣਾਓ।
ਛੱਜੂ ਰਾਮਾ
ਬਹੁਤ ਅੱਛੇ,
ਉਹ ਸੂਰਤਾਂ ਲੱਦ ਜਹਾਨ ਗਈਆਂ,
ਵਾਹ ਵਾਹ ਵਾਹ, ਜੀਓ, ਖੁਸ਼ ਰਹੋ।
ਹੋ ਮੁੜ ਕੇ ਪਿੰਡ ਨਾ ਵੜਦੀਆਂ ਦੇਖੀਆਂ ਮੈਂ।
ਵਾਹ ਵਾਹ।
ਉਹ ਬੋਲ ਮਿੱਟੀ ਦਿਆ, ਉਹ ਬੋਲ ਮਿੱਟੀ ਦਿਆ ਬਾਵਿਆ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਓਏ ਮੇਰਾ ਸੋਹਣਾ ਮਾਹੀ ਆ ਜਾ ਹੋ।
ਹਾਂ,
ਹੋ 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 ਹਾਏ।
ਬਹੁਤ ਅੱਛੇ, ਸੁਰ ਨੂੰ ਸੰਭਾਲ ਕੇ ਰੱਖਣਾ, ਅਗਲੇ ਕੰਪੀਟੀਸ਼ਨ 'ਚ ਅਗਲੇ ਰਾਊਂਡ 'ਚ ਲੋੜ ਪੈਣੀ ਹੈ ਤੈਨੂੰ।
ਬਹੁਤ ਵਧੀਆ,
ਟੋਨ ਬਹੁਤ ਕਮਾਲ ਦੀ ਹੈ, ਫੋਕ ਬਹੁਤ ਕਣ ਅੱਛਾ ਹੈ, ਇਹ ਬਿਲਕੁਲ ਗੁਰਦਾਸਪੁਰੀਆ ਟੱਚ ਸੰਭਾਲ ਕੇ ਰੱਖਣਾ ਆਪਣੇ ਕੋਲ।
ਇਹਨੂੰ ਲੈ ਕੇ ਜਾਓ ਜੀ ਅਗਲੇ ਰਾਊਂਡ 'ਚ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
Voice of Punjab.
Namaste sir.
ਸਿਮਰਨ ਜੀ, ਕਿੱਦਾਂ, ਠੀਕ ਠਾਕ ਹੋ? ਕਿੱਥੋਂ ਆਏ ਹੋ ਤੁਸੀਂ?
ਸਰ, ਹਰਿਆਣਾ ਤੋਂ।
ਆਓ ਜੀ, ਆਓ।
ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਵੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ।
ਖੁੱਲ ਕੇ ਗਾਓ।
ਕੰਨ ਲਾ ਕੇ ਸੁਣ ਮੇਰੀ ਗੱਲ ਮੇਰੇ ਹਾਣਿਆ, ਪਿਆਰ ਦੀਆਂ ਤੇਰੇ ਕੋਲੋਂ ਮੰਗੀਆਂ ਨਿਸ਼ਾਨੀਆਂ। ਕੰਨ ਲਾ ਕੇ ਸੁਣ ਮੇਰੀ ਗੱਲ ਮੇਰੇ ਹਾਣਿਆ, ਪਿਆਰ ਦੀਆਂ ਤੇਰੇ ਕੋਲੋਂ ਮੰਗੀਆਂ ਨਿਸ਼ਾਨੀਆਂ। ਮੈਨੂੰ ਬੰਗਾ ਸਤਰੰਗੀਆਂ ਚੜਾ ਦੇ, ਮੈਨੂੰ ਬੰਗਾ ਸਤਰੰਗੀਆਂ ਚੜਾ ਦੇ, ਹਾਏ ਰੀਝ ਮੇਰੀ ਲਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ। ਮੈਨੂੰ
ਬਸ ਬੇਟਾ, ਬਸ। 2 ਅਗੇਂਸਟ 1 ਹੈ, ਪਰ ਚਲੋ ਫੋਕਸ ਹੋ ਕੇ ਆਣਾ ਨੈਕਸਟ ਟਾਈਮ, ਕਿਉਂਕਿ ਕੰਪੀਟੀਸ਼ਨ ਬਹੁਤ ਟਫ ਹੈ।
ਇਹ ਅੱਛਾ ਗਾਇਆ, ਸਕੇਲ ਸਹੀ ਰੱਖ ਕੇ ਤੁਸੀਂ ਗਾਇਆ, ਪਰ ਹਰ ਜਗ੍ਹਾ ਨਹੀਂ ਤੁਹਾਨੂੰ ਮੌਕੇ ਮਿਲਣੇ, ਪਹਿਲਾਂ ਹੀ ਆ ਕੇ ਪੁੱਛ ਲਈਦਾ ਸਕੇਲ ਸਾਲ ਆ ਚਾਹੀਦਾ ਸਾਨੂੰ।
ਆ ਜਾ ਬੇਟਾ, ਆ ਜਾ ਬੇਟਾ, ਆ ਜਾ।
Voice of Punjab.
ਕੀ ਹਾਲ ਚਾਲ ਹੈ?
ਵਧੀਆ ਸਰ।
ਠੀਕ ਹੈ, ਸੁਣਾਓ ਫਿਰ।
ਹੋ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚੋਂ ਕੋਕਰੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਗੋਰੇ ਜਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ, ਚੱਲ ਪਏ ਬਲੈਤੀ ਬਾਣੇ। ਹੋ ਕੀ ਬਣੂ, ਹੋ ਕੀ ਬਣੂ, ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ, ਹਾਏ।
ਆ ਬਸ ਬੱਚੇ, ਤੈਨੂੰ ਥੋੜੀ ਪ੍ਰੋਨੰਸੀਏਸ਼ਨ ਦੀ ਹੀ ਪ੍ਰੋਬਲਮ ਹੈ, ਥੋੜਾ ਸ਼ਹਿਰੀਪਨ ਜਿਹਾ ਥੋੜਾ ਜਿਹੜਾ ਹੈਗਾ, ਇਹਨੂੰ ਠੀਕ ਕਰ ਲਓ। ਤੋ ਮੇਰੀ ਵੀ ਹੁਣ ਹਾਂ ਆ ਤੁਹਾਨੂੰ, ਠੀਕ ਹੈ ਜੀ?
ਓਕੇ ਜੀ, ਆ ਜਾ ਮੇਰਾ ਭਰਾ, ਫਿਰ ਲਾ ਲੈ।
Voice of Punjab.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਰ।
ਨਿਤਿਨ ਜੀ, ਕੀ ਹਾਲ ਚਾਲ ਹੈ?
ਵਧੀਆ ਸਰ, ਵਧੀਆ।
ਕਿੱਥੋਂ ਆਏ ਹੋ?
ਸਰ, ਮੈਂ ਮੰਡੀ ਦੇਵਭੂਮੀ, ਹਿਮਾਚਲ ਪ੍ਰਦੇਸ਼।
ਕੁਛ ਪੰਜਾਬ ਦਾ ਫੋਕ ਰੰਗ ਆਂਦਾ?
ਹਾਂਜੀ ਸਰ।
ਸੁਣਾ ਕੁਛ।
ਚੰਨ ਤਾਰੇ ਗਵਾਹ ਮਾਹੀਆ, ਹੋ ਚੰਨ ਤਾਰੇ ਗਵਾਹ ਮਾਹੀਆ, ਤੇਰੀ ਮੇਰੀ ਨਹੀਂਓ ਮੁੱਕਣੀ, ਮੁੱਕ ਜਾਣੇ ਨੇ ਸਾਹ ਮਾਹੀਆ, ਤੇਰੀ ਮੇਰੀ ਨਹੀਂਓ ਮੁੱਕਣੀ, ਮੁੱਕ ਜਾਣੇ ਨੇ ਸਾਹ ਮਾਹੀਆ।
ਬਹੁਤ ਅੱਛਾ।
ਇੱਧਰ ਆ ਮਾਹੀਆ,
ਤੂੰ ਇੱਧਰ ਆ ਮਾਹੀਆ, ਟਿਕਟ ਲੈ ਕੇ ਜਾ ਮਾਹੀਆ, ਆ ਜਾ।
Voice of Punjab.
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ। ਸਤਵਿੰਦਰ ਸਿੰਘ ਜੀ, ਕਿੱਥੋਂ ਆਏ ਹੋ?
ਮੈਂ ਸਰ ਲੁਧਿਆਣੇ ਤੋਂ ਜੀ।
ਬਈ ਤੇਰੀ ਮੁੱਛਾਂ ਤੋਂ ਤਾਂ ਲੱਗ ਰਿਹਾ ਵੀ ਕੁਝ ਕਮਾਲ ਹੋਏਗਾ ਅੱਜ, ਤੇ ਕਮਾਲ ਕਰਦੇ ਬਸ ਫੇਰ ਅੱਜ।
Thank you sir, ਤੁਹਾਡਾ ਆਸ਼ੀਰਵਾਦ।
ਹਾਂ, ਗੋਡ ਬਲੈਸ you.
ਹੋ ਦਿਲਾਂ ਦੇ ਆ ਮਹਿਰਮਾਂ ਵੇ ਰੂਹ ਦੇ ਹਾਣੀਆਂ, ਤੇਰੇ ਨਾਲ ਸਾਹਾਂ ਦੀਆਂ ਜੁੜੀਆਂ ਕਹਾਣੀਆਂ। ਹੋ ਦਿਲਾਂ ਦੇ ਆ ਮਹਿਰਮਾਂ ਵੇ ਰੂਹ ਦੇ ਹਾਣੀਆਂ, ਤੇਰੇ ਨਾਲ ਸਾਹਾਂ ਦੀਆਂ ਜੁੜੀਆਂ ਕਹਾਣੀਆਂ। ਹਾਏ ਜਾਣਦਾ ਵੇ ਰੱਬ ਕੀ ਮੈਂ ਦੱਸਾਂ ਬੋਲ ਕੇ, ਜਿੰਨਾ ਤੇਰਾ ਕਰਦੀ ਵੇ ਦੋਣਾ ਕਰਦੀ ਉਹ ਸਹੁੰ ਤੇਰੀ।
ਹੈਂ?
ਹਾਏ ਸਹੁੰ ਤੇਰੀ ਜੱਟੀ ਚੱਲਦੀ ਨੀ ਆਕੜਾਂ, ਰੱਖ ਲਈ ਪਿਆਰ ਨਾਲ ਓ ਜਿਵੇਂ ਮਰਜ਼ੀ ਹੋ।
ਸਤਵਿੰਦਰ ਯਾਰ, ਤੇਰੀ ਟੋਨ ਵੀ ਅੱਛੀ ਹੈ, ਤੂੰ ਗਾ ਵੀ ਵਧੀਆ ਰਿਹਾ।
Thank you sir, thank you, ਆਸ਼ੀਰਵਾਦ ਤੁਹਾਡਾ।
ਠੀਕ ਹੈ, ਇਦਾਂ ਹੀ ਬਰਕਰਾਰ ਰੱਖੀ, ਤੈਨੂੰ ਇੱਕ ਚਾਂਸ ਦਿਵਾਉਂਦੇ ਆਪਾਂ ਅੱਗੇ ਜਾਣ ਦਾ, ਹੋਰ ਖੁੱਲ੍ਹ ਕੇ ਜਿੰਨਾ ਗਾਉਣਾ।
ਠੀਕ ਹੈ, Thank you sir.
ਸ਼ਾਬਾਸ਼, ਆ ਜਾ, ਲੈ।
ਆ ਜਾ, ਖੁਸ਼ ਰਹਿ।
Voice of Punjab.
ਨਮਸਕਾਰ। ਨਮਸਕਾਰ ਪ੍ਰਵੀਨ ਕੁਮਾਰ ਜੀ।
ਨਮਸਕਾਰਮ।
ਪਹਿਲਾਂ ਵੀ ਆਏ ਸੀ ਵੌਇਸ ਆਫ ਪੰਜਾਬ 'ਚ? ਕਿਹੜੇ ਸੀਜ਼ਨ 'ਚ ਆਡੀਸ਼ਨ ਦਿੱਤਾ ਸੀ?
ਪਿਛਲੇ ਸਾਲ ਆਇਆ ਜੀ।
ਚਲੋ ਐਤਕੀ ਮਿਹਨਤ ਕਰਕੇ ਆਏ ਹੋ, ਚਲੋ ਆ ਜਾਓ।
ਸੁਣਾਓ ਫਿਰ।
ਹੋ ਤੂੰ ਸਿਡਨੀ ਸ਼ਹਿਰ ਘੁੰਮਦੀ ਨੀ ਜੱਟ ਸੰਗਰੂਰੋਂ ਪਿੰਡ ਨੂੰ ਜਾਵੇ। ਸਿਡਨੀ ਸ਼ਹਿਰ ਘੁੰਮਦੀ ਨੀ ਜੱਟ ਸੰਗਰੂਰੋਂ ਪਿੰਡ ਨੂੰ ਜਾਵੇ। ਲੰਘ ਗਈ ਸੱਤ ਬੈਂਡ ਲੈ ਕੇ ਉਹ ਜੱਟ ਸੱਤ ਕਿੱਲੇ ਸੱਤੇ ਦਿਨ ਵਾਵੇ। ਹੋ ਤੂੰ ਸਿਡਨੀ ਸ਼ਹਿਰ ਘੁੰਮਦੀ ਨੀ ਜੱਟ ਸੰਗਰੂਰੋਂ ਪਿੰਡ ਨੂੰ ਜਾਵੇ। ਸਿਡਨੀ ਸ਼ਹਿਰ ਘੁੰਮਦੀ ਨੀ ਜੱਟ ਸੰਗਰੂਰੋਂ ਪਿੰਡ ਨੂੰ ਜਾਵੇ।
ਹਾਂਜੀ ਭਾਜੀ।
ਹਾਂਜੀ, ਮੈਨੂੰ ਲੱਗਦਾ ਇਹ ਬੱਚਾ ਐਕਸੈਲ ਕਰ ਸਕਦਾ ਜੀ।
ਜਾ ਸਕਦਾ। ਚਲ ਠੀਕ ਹੈ ਯਾਰ, ਐਤਕੀ ਤੂੰ ਆ ਜਾ ਫਿਰ।
Thank you.
ਦਿਓ ਬੱਚੇ ਨੂੰ ਆਸ਼ੀਰਵਾਦ ਜੀ।
Voice of Punjab.
ਸਤਿ ਸ਼੍ਰੀ ਅਕਾਲ ਜੱਜਸ।
ਆਓ ਜੀ,
ਸਤਿ ਸ਼੍ਰੀ ਅਕਾਲ ਜੀ। ਨੈਣਮੀਤ ਕੌਰ, ਨਾਮ ਬਹੁਤ ਅੱਛਾ ਹੈ, personality ਬਹੁਤ ਅੱਛੀ ਹੈ ਔਰ ਮਾਲਕ ਕਿਰਪਾ ਕਰੇ ਸੁਰ ਵੀ ਅੱਛੇ ਲੱਗ ਜਾਣ ਤੇ ਕੀ ਬਾਤ ਹੈ, ਫਿਰ ਸੋਨੇ ਤੇ ਸੁਹਾਗਾ ਹੋ ਜਾਏਗਾ।
Thank you.
ਠੀਕ ਹੈ, ਸੁਣਾਓ।
ਸਾਰੀ ਰਾਤ ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ। ਸਾਰੀ ਰਾਤ ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ। ਵੇ ਮੈਂ ਤੇਰੇ ਪਿੱਛੇ ਹੋਈ ਆਂ ਤਬਾਹ, ਲਾਰਿਆਂ ਤੋਂ ਪੁੱਛ ਚੰਨ ਵੇ। ਅੱਧੀ ਅੱਧੀ ਰਾਤੀ ਵਿੱਚ ਬਾਰੀ ਦੇ ਖਲੋਨੀਆਂ, ਹਾਏ ਵੇ ਖਲੋਨੀਆਂ। ਹੰਝੂਆਂ ਦੇ ਹਾਰ ਵੇ ਮੈਂ ਤੇਰੇ ਲਈ ਪਰੋਨੀਆਂ, ਹਾਏ ਵੇ ਪਰੋਨੀਆਂ। ਨਾਲ ਭਰਨੀਆਂ ਠੰਡੇ ਠੰਡੇ ਸਾਹ, ਤਾਰਿਆਂ ਤੋਂ ਪੁੱਛ ਚੰਨ ਵੇ। ਵੇ ਮੈਂ ਤੇਰੇ ਪਿੱਛੇ ਹੋਈ ਆਂ ਤਬਾਹ, ਲਾਰਿਆਂ ਤੋਂ ਪੁੱਛ ਚੰਨ ਵੇ।
ਵਾਹ ਵਾਹ ਵਾਹ।
ਬੱਚੇ, ਟੋਨ ਬਹੁਤ ਅੱਛੀ ਹੈ, ਅੰਤਰੇ 'ਚ ਤੁਹਾਨੂੰ ਵੀ ਪਤਾ ਇੱਕ ਲਾਈਨ 'ਚ ਗੜਬੜ ਹੋ ਗਈ ਹੈ, ਸੁਰ ਨਿਕਲਿਆ ਉੱਥੇ, ਸੁਰ ਹਿੱਲ ਗਿਆ। ਫੋਕਸ ਰਿਹਾ ਕਰੋ ਜਦੋਂ ਪਰਫਾਰਮ ਕਰਨ ਆਉਂਦੇ, ਕਿਉਂਕਿ ਕੰਪੀਟੀਸ਼ਨ ਹੈ। ਸੋ ਇਸ ਕਰਕੇ ਹਾਂ ਮੇਰੇ ਵੱਲੋਂ ਵੀ ਹੈ, ਪਰ ਮੈਂ ਚਾਹਾਂਗਾ ਕਿ ਕਿੱਟੂ ਜੀ ਆਪਣੇ ਐਕਸਪੀਰੀਅੰਸ ਦੇ ਨਾਲ ਤੁਹਾਨੂੰ ਕੁਝ ਗਾਈਡੈਂਸ ਜ਼ਰੂਰ ਦੇਣ ਔਰ ਫਿਰ ਤੁਹਾਨੂੰ ਅਸੀਂ ਫੈਸਲਾ ਸੁਣਾਉਂਦੇ ਹਾਂ।
ਬਹੁਤ ਅੱਛਾ ਗਾਇਆ, ਕੋਈ ਐਸੀ ਗੱਲ ਨਹੀਂ, ਮਿਹਨਤ ਕਰੋ ਹੋਰ,
ਸਰ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਨੈਕਸਟ ਰਾਊਂਡ 'ਚ ਇਸ ਤੋਂ ਵੀ ਬੈਟਰ ਗਾ ਕੇ ਦਿਖਾਵਾਂਗੀ।
ਕੋਈ ਚੱਕਰ ਨਹੀਂ, ਮੈਂ ਵੀ ਇਹਨਾਂ ਦੇ ਨਾਲ ਹੀ ਆ ਫਿਰ।
ਆਓ ਜੀ।
Voice of Punjab.
ਚਮਨ ਲਾਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਸਰ। ਵਧੀਆ ਜੀ।
ਓਕੇ, ਸੁਣਾਓ।
ਹੋ ਢੋਲ ਵੱਜ ਗਏ ਪਤਲੀਏ ਨਾਰੇ, ਢੋਲ ਵੱਜ ਗਏ ਪਤਲੀਏ ਨਾਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ। ਊਠਾਂ ਦੀਆਂ ਗਲਾਂ ਵਿੱਚ ਖੜਕਣ ਟੱਲੀਆਂ, ਜੱਟੀਆਂ ਪੰਜਾਬ ਦੀਆਂ ਜੱਟਾਂ ਨਾਲ ਚੱਲੀਆਂ। ਹੋ ਊਠਾਂ ਦੀਆਂ ਗਲਾਂ ਵਿੱਚ ਖੜਕਣ ਟੱਲੀਆਂ, ਜੱਟੀਆਂ ਪੰਜਾਬ ਦੀਆਂ ਜੱਟਾਂ ਨਾਲ ਚੱਲੀਆਂ। ਤੂੰ ਵੀ ਸਾਡੇ ਨਾਲ, ਕਿ ਤੂੰ ਵੀ ਸਾਡੇ ਨਾਲ, ਤੂੰ ਵੀ ਸਾਡੇ ਨਾਲ ਚੱਲ ਮੁਟਿਆਰੇ ਹੋਏ, ਤੂੰ ਵੀ ਸਾਡੇ ਨਾਲ ਚੱਲ ਮੁਟਿਆਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ।
Thank you ਬੱਚੇ, thank you. ਚਮਨ, ਮੈਂ ਟਿਕਟ ਦੇ ਲਈ ਤਾਂ ਹਾਮੀ ਨਹੀਂ ਭਰ ਰਿਹਾ, ਮੇਰੇ ਵੱਲੋਂ ਨਾ ਆ। ਅਬ ਮਾਸ਼ੇ ਦੇ ਉੱਤੇ ਡਿਪੈਂਡ ਹੈ, ਮਾਸ਼ੇ ਨੇ 50-50 ਕਿੱਧਰ ਲੈ ਕੇ ਜਾਣਾ।
ਚੱਲ ਤੈਨੂੰ ਚਾਂਸ ਦਿੰਨੇ ਆਪਾਂ।
Thank you sir.
ਇਹ ਮੇਰੀ ਔਰ ਕਿੱਟੂ ਭਾਜੀ ਦੀ ਇੱਜ਼ਤ ਰੱਖਣੀ ਸਾਡੀ।
ਲਓ ਆ ਜਾ, ਟਿਕਟ ਲੈ ਜਾ।
Best of luck.
Voice of Punjab.
Voice of Punjab season 16, ਸੋਮਵਾਰ ਤੋਂ ਸ਼ੁੱਕਰਵਾਰ ਰਾਤੀ 7:30 ਵਜੇ, ਸਿਰਫ PTC punjabi ਤੇ।